ਹਾਂਜੀ, ਨਮਸਕਾਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਕਲੀਨਿਕ ਵਿੱਚ ਆਉਣ ਲਈ। ਹਾਂਜੀ, ਡਾਈਟ ਤੇ ਸਾਰੇ ਖਾਂਦੇ ਨੇ, ਖਾਣਾ ਤੇ ਸਾਰੇ ਖਾ ਰਹੇ ਨੇ, ਬਟ ਤਰੀਕਾ ਨਹੀਂ ਪਤਾ ਕਿ ਕਿਸ ਤਰ੍ਹਾਂ ਖਾਣਾ ਹੈ ਤੇ ਕੀ ਖਾਣਾ ਹੈ। ਬਸ ਉਹੀ ਜਿਹੜਾ ਅਸੀਂ ਮਰੀਜ਼ ਨੂੰ ਇੱਥੇ ਸਮਝਾਉਂਦੇ ਨੇ ਕਿ ਕਿਸ ਤਰ੍ਹਾਂ ਜਿਹੜਾ ਖਾਣਾ ਖਾਣਾ ਔਰ ਕਿਸ ਟਾਈਮ ਤੇ ਕੀ ਲੈਣਾ, ਉਹ ਪੂਰਾ ਡਾਈਟ ਜਿਹੜਾ ਉਹਨਾਂ ਦੀ ਅਸੀਂ ਸਹੀ ਕਰਕੇ ਦੇ। ਤੁਹਾਡੇ ਕੋਲ ਦਿਲ ਹੈ, ਹਾਂਜੀ, ਬਸ ਫਿਰ ਤੁਹਾਨੂੰ ਵੀ ਹਾਰਟ ਅਟੈਕ ਆ ਸਕਦਾ। ਨਹੀਂ, ਡਰਾਉਣ ਵਾਲੀ ਗੱਲ ਨਹੀਂ ਹੈ, ਇਹ ਆਬਵੀਅਸ ਜਿਹੀ ਗੱਲ ਹੈ ਕਿ ਜਿਹਦੇ ਕੋਲ ਦਿਲ ਹੈ ਤੇ ਉਹਨੂੰ ਹਾਰਟ ਅਟੈਕ ਜਿਹੜਾ ਆ ਸਕਦਾ ਹੈ।
ਓਕੇ।
ਹਾਂ, ਨਹੀਂ, ਪਹਿਲੇ ਹੁੰਦਾ ਸੀ ਕਿ ਜਿਹੜਾ ਹਾਰਟ ਅਟੈਕ ਹੈ ਉਹ ਵੱਧ ਉਮਰ ਵਾਲਿਆਂ 'ਚ ਦੇਖਣ ਨੂੰ ਮਿਲਦਾ ਸੀ।
ਜੀ ਜੀ ਜੀ।
ਬਟ ਅੱਜ ਕੱਲ ਤੁਸੀਂ ਦੇਖਿਆ ਹੋਣਾ ਹੈ ਕਿ ਯੰਗ ਯੂਥ 'ਚ ਜਿਹੜਾ ਉਹ ਹਾਰਟ ਅਟੈਕ ਦੇਖਣ ਨੂੰ ਮਿਲ ਰਿਹਾ ਹੈ, ਕਿ ਇੰਨੇ ਕੇਸਿਸ ਤੁਸੀਂ ਸੁਣੇ ਹੈ ਕਿ ਜਿਮ ਗਿਆ ਬੰਦਾ, ਜਿਮ ਕਰਦਾ ਕਰਦਾ ਹਾਰਟ ਅਟੈਕ ਆ ਗਿਆ।
ਜੀ ਜੀ।
ਤੇ ਇਹਦਾ ਰੀਜ਼ਨ ਜਿਹੜਾ ਹੈ ਉਹ ਕੀ ਹੈਗਾ? ਹਾਰਟ ਦੀ ਕੈਪੈਸਿਟੀ ਹੁੰਦੀ ਹੈ ਕਿ ਹਾਰਟ ਦਾ ਕੰਮ ਹੈ ਕਿ ਪੂਰੇ ਸਰੀਰ ਨੂੰ ਖੂਨ ਦੇਣਾ, ਤੇ ਹਾਰਟ ਨੂੰ ਖੁਦ ਵੀ ਜਿਹੜਾ ਹੈ ਖੂਨ ਚਾਹੀਦਾ ਆਪਣੇ ਕੰਮ ਕਰਨ ਵਾਸਤੇ। ਤੇ ਜਦੋਂ ਬੰਦਾ ਯੰਗ ਹੁੰਦਾ ਹੈ ਤੇ ਉਹਨੂੰ ਪਤਾ ਨਹੀਂ ਹੁੰਦਾ ਕਿ ਆਪਣੀ ਹਾਰਟ ਦੀ ਕੈਪੈਸਿਟੀ ਕਿੰਨੀ ਹੈ।
ਠੀਕ ਹੈ।
ਤੇ ਐਨਰਜੀ ਹੈ ਤੇ ਉਸ ਹਿਸਾਬ ਨਾਲ ਜਿਹੜੀ ਐਕਸਰਸਾਈਜ਼ ਵੀ ਵੱਧ ਕਰ ਰਹੇ ਆ, ਜਿੰਨੀ ਸਾਡੀ ਬਾਡੀ ਨੂੰ ਨੀਡ ਹੈ ਉਸ ਤੋਂ ਵੱਧ ਜਿਹੜੀ ਐਕਸਰਸਾਈਜ਼ ਜਿਹੜਾ ਉਹ ਯੰਗ ਬੰਦਾ ਕਰਦਾ ਹੈ।
ਠੀਕ ਹੈ।
ਤੇ ਇਹ ਰੀਜ਼ਨ ਵੀ ਹੈ ਕਿ ਯੰਗ ਜਨਰੇਸ਼ਨ 'ਚ ਵੀ ਜਿਹੜਾ ਹਾਰਟ ਅਟੈਕ ਦੇਖਣ ਨੂੰ ਮਿਲ ਰਿਹਾ ਹੈ। ਮੇਨ ਇਹੀ ਹੈ, ਹਾਰਟ ਅਟੈਕ ਹੋਣ ਦਾ ਮੁੱਖ ਕਾਰਨ ਹੈ ਸਾਡਾ ਜਿਹੜਾ ਖਰਾਬ ਲਾਈਫ ਸਟਾਈਲ ਹੈ।
ਓਕੇ।
ਮਤਲਬ ਸਾਡੀ ਜਿਹੜਾ ਖਾਣ ਪਾਨ ਖਰਾਬ ਹੈ। ਹੁਣ ਤੁਸੀਂ ਦੇਖੋ ਇੰਨੀ ਜਿਹੜੀ ਸਹੂਲਤ ਹੋ ਗਈ ਹੈ ਕਿ ਬਟਨ ਪ੍ਰੈਸ ਕਰਦੇ ਹੀ ਜਿਹੜਾ ਸਾਨੂੰ ਖਾਣਾ ਡਿਲੀਵਰ ਘਰ ਹੋ ਜਾਂਦਾ ਹੈ।
ਠੀਕ ਹੈ ਜੀ।
ਤੇ ਜਦੋਂ ਸਾਨੂੰ ਪਤਾ ਹੀ ਨਹੀਂ ਹੈ ਕਿ ਅਸੀਂ ਕੀ ਖਾ ਰਹੇ ਹਾਂ, ਬਾਹਰ ਦਾ ਖਾ ਰਹੇ ਹਾਂ, ਪਕੌੜੇ, ਸਮੋਸੇ, ਤਲਿਆ ਹੋਇਆ ਖਾ ਰਹੇ ਹਾਂ, ਜਿਹੜਾ ਸਾਡੇ ਬਾਡੀ, ਹਾਂ, ਇਹ ਛੁਡਾਣਾ ਬਿਲਕੁਲ ਨਹੀਂ ਛੁਡਾਉਂਦੇ, ਬਟ ਜਿਹੜਾ ਇੱਕ ਤਰੀਕਾ ਦੱਸਦੇ ਆ ਕਿ ਕਿਸ ਤਰ੍ਹਾਂ ਤੁਸੀਂ ਆਪਣੀ ਡਾਈਟ 'ਚ ਇਹਨੂੰ ਇਨਕਲੂਡ ਕਰ ਸਕਦੇ ਆ।
ਓਕੇ।
ਹਾਂ, ਬਟ ਇਹ ਹੈ ਕਿ ਜੇ ਤੁਹਾਨੂੰ ਹਾਰਟ ਦੀ ਪ੍ਰੋਬਲਮ ਹੈ ਤੇ ਤੁਹਾਨੂੰ ਕੁਝ ਸਮੇਂ ਲਈ ਤੇ ਬਿਲਕੁਲ ਬੰਦ ਕਰਨਾ ਪਏਗਾ ਇਹ ਸਭ ਚੀਜ਼ਾਂ।
ਓਕੇ।
ਮੇਨ ਚੀਜ਼ ਹੈਗਾ ਕਿ ਅਸੀਂ ਇੱਥੇ ਜਿਹੜਾ ਮਰੀਜ਼ ਦਾ ਖਾਣਾ ਪੀਣਾ ਸਹੀ ਕਰਦੇ ਆ, ਕਿ ਜਿਸ ਤਰ੍ਹਾਂ ਹੁਣ ਤੁਸੀਂ ਅਗਰ ਐਂਜੀਓਗ੍ਰਾਫੀ ਵੀ ਕਰਾ ਲੈਂਦੇ ਹੋ, ਸਟੈਂਟ ਵੀ ਪਵਾ ਲੈਂਦੇ ਹੋ, ਬਟ ਜਿਹੜੀ ਤੁਹਾਡੀ ਬਲੌਕੇਜ ਹੈ, ਜਿਹੜੀ ਰੁਕਾਵਟ ਹੋਈ ਹੈ ਖੂਨ ਦੀ ਨਲੀ ਵਿੱਚ, ਜਿਹਦੀ ਕਰਕੇ ਦਿੱਕਤ ਆ ਰਹੀ ਹੈ, ਜਿਸ ਤਰ੍ਹਾਂ ਛਾਤੀ ਵਿੱਚ ਦਰਦ ਹੋਣਾ ਜਾਂ ਸਾਹ ਫੁੱਲਣਾ, ਪੌੜੀਆਂ ਚੜ੍ਹ ਰਹੇ ਆ ਤੇ ਸਾਹ ਫੁੱਲ ਰਿਹਾ ਜਾਂ ਪੈਰਾਂ ਵਿੱਚ ਸੋਜ ਪੈ ਰਹੀ ਹੈ, ਇਹ ਦਿੱਕਤ ਆ ਰਹੀ ਹੈ। ਤੇ ਇਹ ਸਾਰਾ ਜਿਹੜੀ ਦਿੱਕਤ ਹੈਗੀ ਉਹ ਸਾਡਾ ਖਾਣ ਪਾਨ ਖਰਾਬ ਹੋਣ ਕਰਕੇ ਸਾਨੂੰ ਦਿੱਕਤ ਆ ਰਹੀ ਹੈ। ਤੇ ਸਭ ਤੋਂ ਪਹਿਲੇ ਅਸੀਂ ਪੇਸ਼ੈਂਟ ਦਾ ਇੱਥੇ ਖਾਣ ਪੀਣ ਸੁਧਾਰਦੇ ਹਾਂ। ਪ੍ਰੋਪਰ ਜਿਹੜੀ ਹੈ ਫੈਸਿਲਿਟੀਜ਼ ਅਵੇਲੇਬਲ ਹੈ ਤੇ ECG ਦੀ ਜਿਹੜੀ ਫੈਸਿਲਿਟੀ ਹੈ ਉਹ ਅਵੇਲੇਬਲ ਹੈ, ਪਲੱਸ ਸਟ੍ਰੈਸ ਟੈਸਟ ਇੱਥੇ ਅਵੇਲੇਬਲ। ਨਹੀਂ ਨਹੀਂ, ECG ਜਿਹੜੀ ਹੈ ਉਹ ਰੈਸਟਿੰਗ ਸਟੇਜ ਤੇ ਹੁੰਦੀ ਹੈ, ਜਿਸ ਤਰ੍ਹਾਂ ਲਿਟਾ ਕੇ, ਲੀਡਸ ਲਗਾ ਕੇ, ਇਸ ਤਰ੍ਹਾਂ ਉਹਨੂੰ ਹੀ ਜਿਹੜਾ ਸਟ੍ਰੈਸ ਟੈਸਟ ਅਸੀਂ ਕਹਿੰਦੇ ਆ ਕਿ 15 ਮਿੰਟ ਤੁਹਾਨੂੰ ਟ੍ਰੈਡਮਿਲ ਤੇ ਚਲਾਇਆ ਜਾਂਦਾ ਹੈ। ਤੇ ਉਸ ਟਾਈਮ ਤੇ ਤੁਹਾਡੀ ਜਿਹੜੀ ਹਾਰਟ ਦੀ ECG ਹੈ ਉਹ ਦੇਖੀ ਜਾਂਦੀ ਹੈ ਤੇ ਉਹਦੇ ਚ ਜਿਹੜੀ ਛੋਟੀ ਤੋਂ ਛੋਟੀ ਦਿੱਕਤ ਹੈ ਤੇ ਉਹ ਪਤਾ ਚੱਲ ਜਾਂਦੀ ਹੈ।
ਹੂੰ ਹੂੰ ਹੂੰ
ਤੇ ਇਹ ਹੈ ਟਮਾਟਰ ਦਾ ਸੂਪ ਹੈ।
ਅੱਛਾ ਜੀ।
ਠੀਕ ਹੈ, ਇਹਦੇ ਵਿੱਚ ਵੀ ਜਿਹੜੀ ਹੈ ਹਰਬਸ ਐਡ ਕੀਤੀਆਂ ਹੋਈਆਂ, ਦਵਾਈਆਂ ਐਡ ਕੀਤੀਆਂ ਹੋਈਆਂ ਇਹਦੇ ਵਿੱਚ। ਹਾਂ, ਹਾਂਜੀ, ਉਹਨਾਂ ਨੇ 10-12 ਸਾਲ ਰਿਸਰਚ ਕਰਕੇ, ਮਾਧਵ ਬਾਗ ਵੱਲੋਂ ਜਿਹੜੀ ਰਿਸਰਚ ਕੀਤੀ ਗਈ ਹੈ, ਉਹ ਰਿਸਰਚ ਤੋਂ ਬਾਅਦ ਹੀ ਜਿਹੜੀ ਹੈ ਇਹ ਸਾਡੀ ਪੂਰੀ ਜਿਹੜੀ ਡਾਈਟ ਹੈ ਉਹ ਇਜਾਦ ਕੀਤੀ ਗਈ ਹੈ। ਹਾਂਜੀ, ਇਹ ਆਟਾ ਹੋ ਗਿਆ, ਇਹ ਨਾਨ ਨਹੀਂ ਬਣਾਣੇ, ਇਹ ਨਾਰਮਲ ਜਿਸ ਤਰ੍ਹਾਂ ਰੋਟੀ ਹੈ ਉਹ ਅਸੀਂ ਇਹਦੀ ਜਿਹੜੀ ਹੈ ਉਹ ਪੇਸ਼ੈਂਟ ਨੂੰ ਬਣਾਉਣ ਵਾਸਤੇ ਕਹਿੰਦੇ ਆ, ਉਹਨਾਂ ਨੂੰ ਐਡਵਾਈਸ ਕਰਦੇ ਆ। ਤੇ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਇਹ ਮਸਾਲਾ ਹੈ।
ਜੀ ਜੀ।
ਇਹ ਵੀ ਮਸਾਲਾ ਜਿਹੜਾ ਹਾਰਟ ਪੇਸ਼ੈਂਟ ਵਾਸਤੇ, ਹਾਂ ਬਿਲਕੁਲ ਆਏਗੀ। ਹਰਬਸ ਵੀ ਫਿਰ ਜਿਹੜੀਆਂ ਉਹ ਯੂਜ਼ ਕੀਤੀਆਂ ਹੋਈਆਂ ਇਹਦੇ ਵਿੱਚ।
ਜੀ ਜੀ ਜੀ।
ਦਾਲ ਜਿਸ ਤਰ੍ਹਾਂ ਨਾਰਮਲੀ ਅਸੀਂ ਦਾਲ ਖਾਂਦੇ ਆ, ਲੰਚ 'ਚ ਖਾ ਲਈ, ਡਿਨਰ 'ਚ ਖਾ ਲਈ, ਉਸੇ ਤਰ੍ਹਾਂ ਬਸ ਦਾਲ ਖਾਣੀ ਹੈ। ਹਾਂ, ਇਹ ਜਿਸ ਤਰ੍ਹਾਂ ਗ੍ਰੀਨ ਟੀ ਤੁਸੀਂ ਸੁਣਿਆ, ਇਹ ਸਾਡੀ ਹਿਰਦਿਅਮ ਟੀ ਹੈ, ਮਤਲਬ ਕਾਰਡੀਅਕ ਟੀ। ਹਾਰਟ ਹੈਲਥ ਨੂੰ ਇੰਪਰੂਵ ਕਰਨ ਵਾਸਤੇ ਇਹ ਟੀ। ਇਹਦੇ ਵਿੱਚ ਅਰਜੁਨ ਸ਼ਾਰ ਹੈ। ਅਰਜੁਨ ਸ਼ਾਰ ਜਿਹੜੀ ਹੈ ਉਹ ਹਾਰਟ ਵਾਸਤੇ ਬਹੁਤ ਵਧੀਆ ਹੈ।
ਠੀਕ ਹੈ।
ਤੁਸੀਂ ਸੁਣਿਆ ਹੋਏਗਾ ਅਰਜੁਨ ਦਾ, ਅੱਜਕੱਲ ਬਹੁਤ ਜਿਹੜਾ ਹੈ ਉਹ ਪ੍ਰੋਡਕਟਸ ਆ ਰਹੇ ਆ।
ਹਾਂਜੀ, ਹਾਂਜੀ, ਹਾਂਜੀ।
ਤੇ ਬਸ ਇਹਦੇ ਵਿੱਚ ਵੀ ਜਿਹੜੀ ਹੈ ਉਹ ਅਰਜੁਨ ਸ਼ਾਰ ਤੇ ਪਲੱਸ ਕੁਝ ਹੋਰ ਜਿਹੜੀ ਹੈ ਉਹ ਦਵਾਈਆਂ ਐਡ ਕਰਕੇ ਇਹ ਬਣਾਈ ਗਈ ਹੈ। ਹਾਂਜੀ, ਹਾਰਟ ਅਟੈਕ ਤੋਂ ਬਿਲਕੁਲ ਬਚਿਆ ਜਾ ਸਕਦਾ ਹੈ। ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਯੂਥ ਨੂੰ ਟਿਪ ਦੇਣ ਦੀ, ਤੇ ਸਭ ਤੋਂ ਪਹਿਲੇ ਤੇ ਡਾਈਟ ਸਹੀ ਕਰੋ, ਆਪਣੀ ਡਾਈਟ ਹੈਲਦੀ ਰੱਖੋ। ਬਾਹਰ ਦਾ ਖਾ ਲਓ, ਕਦੀ ਕਬਾਰ ਚੱਲਦਾ ਹੈ, ਕੋਈ ਗੱਲ ਨਹੀਂ, ਬਟ ਤੇ ਉਹ ਹੋ ਗਿਆ। ਐਕਸਰਸਾਈਜ਼ ਰੈਗੂਲਰ ਰੱਖੋ। ਐਕਸਰਸਾਈਜ਼ ਵੀ ਜਿਹੜੀ ਹੈ ਉਹ ਆਪਣੀ ਜਿੰਨੀ ਤੁਹਾਡੀ ਬਾਡੀ ਝੇਲ ਸਕਦੀ ਹੈ ਉਹਦੇ ਅਕੋਰਡਿੰਗ ਹੀ ਕਰੋ ਕਿ ਓਵਰ ਐਗਜ਼ਰਸ਼ਨ ਨਾ। ਪ੍ਰੋਟੀਨ ਦਾ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਤੁਹਾਨੂੰ ਪਤਾ ਨਹੀਂ ਹੈ ਨਾ ਕਿਸ ਤਰ੍ਹਾਂ ਬਣਿਆ ਹੋਇਆ, ਉਹ ਆਰਟੀਫੀਸ਼ੀਅਲ ਚੀਜ਼ ਹੈਗੀ।
ਜੀ, ਜੀ।
ਤੁਸੀਂ ਆਪਣੀ ਘਰ ਦੀ ਦਾਲਾਂ ਲੈ ਲਓ, ਦਾਲਾਂ ਵਿੱਚ ਪ੍ਰੋਟੀਨ ਹੈਗਾ। ਇੱਕ ਸੱਤੂ ਹੁੰਦਾ ਹੈ, ਸੱਤੂ ਪਾਣੀ 'ਚ ਘੋਲ ਕੇ ਉਹ ਤੁਸੀਂ ਲੈ ਸਕਦੇ ਹੋ।
ਜੀ, ਜੀ।
ਸਾਡੇ ਬੇਸਨ ਵਿੱਚ ਪ੍ਰੋਟੀਨ ਹੈ। ਤੇ ਜਿਹੜੀ ਘਰ ਦੀ ਚੀਜ਼ਾਂ ਹੈ ਉਹ ਤੁਸੀਂ ਯੂਜ਼ ਕਰੋ, ਨੈਚੁਰਲ ਫਾਰਮ 'ਚ ਤੁਸੀਂ ਲਓ ਪ੍ਰੋਟੀਨ ਤੇ ਉਹ ਜ਼ਿਆਦਾ ਬੈਟਰ ਹੈ। ਹਾਂਜੀ, ਨੀਂਦ ਜੇ ਬੰਦਾ ਘੱਟ ਲਏਗਾ ਤੇ ਬਾਡੀ 'ਚ ਆਬਵੀਅਸ ਜਿਹੀ ਗੱਲ ਹੈਗਾ ਕਿ ਸਟ੍ਰੈਸ ਵਧੇਗਾ ਤੇ ਸਟ੍ਰੈਸ ਵਧਣ ਕਰਕੇ ਜਿਹੜਾ ਉਹ ਹਾਰਟ ਤੇ ਵੀ ਪ੍ਰੈਸ਼ਰ ਪਏਗਾ ਤੇ ਹਾਰਟ ਅਟੈਕ ਦੇ ਜਿਹੜੇ ਚਾਂਸਸ ਹੈ ਉਹ ਵੀ ਵਧਣਗੇ। ਸਾਡੇ ਕੋਲ ਪੁਰਾਣੀ ਜਿਹੜੀ ਪੰਚਕਰਮਾ ਥੈਰੇਪੀਜ਼, ਪੁਰਾਣੀ ਜਿਹੜੀ ਆਯੁਰਵੈਦਿਕ ਪੱਧਤੀ ਹੈ, ਉਹਦੇ ਵਿੱਚ ਪੰਚਕਰਮਾ ਥੈਰੇਪੀਜ਼ ਨੇ ਤੇ ਮਾਧਵ ਬਾਗ ਵੱਲੋਂ ਉਹਦੇ ਤੇ ਰਿਸਰਚ ਕਰਕੇ ਕੁਝ ਇਸ ਤਰ੍ਹਾਂ ਦੀ ਥੈਰੇਪੀਜ਼ ਜਿਹੜੀਆਂ ਉਹ ਇਜਾਦ ਕੀਤੀ ਗਈਆਂ ਹੈ ਤੇ ਉਹ ਅਸੀਂ ਇੱਥੇ ਪੇਸ਼ੈਂਟ ਦੀ ਕਰਦੇ ਹਾਂ।
ਜੀ ਜੀ।
ਤੇ ਸਾਡੇ ਕੋਲ ਹਾਰਟ ਦੀ ਪ੍ਰੋਬਲਮ ਹੋ ਗਈ, ਫਿਰ ਬੀਪੀ ਹੋ ਗਈ, ਸ਼ੂਗਰ ਹੋ ਗਈ, ਥਾਇਰਾਇਡ, ਮੋਟਾਪਾ, ਜੋੜਾਂ ਦੇ ਦਰਦ ਵਾਸਤੇ ਇੱਥੇ ਜਿਹੜੀ ਹੈ ਥੈਰੇਪੀਜ਼ ਅਵੇਲੇਬਲ ਨੇ। ਤੁਸੀਂ ਸਾਡੇ ਨੰਬਰ ਤੇ ਕਾਲ ਕਰਕੇ ਅਪਾਇੰਟਮੈਂਟ ਬੁੱਕ ਕਰ ਸਕਦੇ ਹੋ ਤੇ ਆਪਣੀ ਜਿਸ ਟਾਈਮ ਦੇ ਅਨੁਸਾਰ ਜਿਹੜਾ ਕਲੀਨਿਕ 'ਚ ਵਿਜ਼ਿਟ ਕਰ ਸਕਦੇ ਹੋ। ਕਲੀਨਿਕ ਦਾ ਜਿਹੜਾ ਟਾਈਮ ਹੈ ਉਹ 10 ਤੋਂ 7 ਵਜੇ ਦਾ ਰਹਿੰਦਾ ਹੈ। ਥਰਸਡੇਜ਼ ਆਫ ਰਹਿੰਦੇ ਨੇ, ਵੀਰਵਾਰ ਛੁੱਟੀ ਹੁੰਦੀ ਹੈ ਕਲੀਨਿਕ ਵਿੱਚ। ਤੇ ਸਾਡਾ ਐਡਰੈਸ ਹੈ ਲੋਅਰ ਗੋਗੀ ਕੰਪਲੈਕਸ, ਮੇਨ ਮਜੀਠਾ ਰੋਡ ਤੇ ਗੁਰਦੁਆਰਾ ਹਰਰਾਏ ਸਾਹਿਬ ਹੈ, ਉਹਦੇ ਨਾਲ ਹੀ ਜਿਹੜਾ ਸਾਡਾ ਕਲੀਨਿਕ ਜਿਹੜਾ ਹੈ ਤੁਹਾਨੂੰ ਮਿਲ ਜਾਏਗਾ।
ਮਾਧਵ ਬਾਗ ਦੇ ਜਿਹੜੇ ਦੋ ਹਸਪੀਟਲਸ ਨੇ, ਉਹ ਮਹਾਰਾਸ਼ਟਰ ਵਿੱਚ ਲੋਕੇਟਡ ਨੇ ਤੇ ਇੱਕ ਜਿਹੜਾ ਹੈ ਉਹ ਵਿਸ਼ਾਖਾਪਟਨਮ 'ਚ ਤੁਹਾਨੂੰ ਹਸਪੀਟਲ ਉਹਦਾ ਮਿਲ ਜਾਏਗਾ। ਤੇ ਆਲ ਓਵਰ ਇੰਡੀਆ ਜਿਹੜੇ ਹੈ ਮਲਟੀਪਲ ਕਲੀਨਿਕਸ, 330 ਪਲੱਸ ਕਲੀਨਿਕਸ ਜਿਹੜੇ ਮਾਧਵ ਬਾਗ ਦੇ। ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਵਿੱਚ ਅੰਮ੍ਰਿਤਸਰ 'ਚ ਤੇ ਹੈ ਤੇ ਜ਼ੀਰਕਪੁਰ ਹੋ ਗਿਆ, ਲੁਧਿਆਣਾ ਹੋ ਗਿਆ, ਜਲੰਧਰ ਹੋ ਗਿਆ, ਫਿਰ ਫਿਰੋਜ਼ਪੁਰ ਹੋ ਗਿਆ, ਇੱਥੇ ਤੁਹਾਨੂੰ ਜਿਹੜੇ ਮਾਧਵ ਬਾਗ ਦੇ ਕਲੀਨਿਕਸ ਤੁਹਾਨੂੰ ਮਿਲ ਜਾਣ।
ਠੀਕ ਹੈ ਜੀ।
ਹਾਰਟ ਅਟੈਕ ਆਉਣ ਤੋਂ ਪਹਿਲੇ ਜਿਸ ਤਰ੍ਹਾਂ ਛਾਤੀ ਵਿੱਚ ਦਰਦ ਹੋਣਾ, ਇਹ ਸਿੰਪਟਮ ਮਿਲ ਸਕਦਾ ਹੈ। ਤੇ ਬਚਾਉਣ ਦੀ ਜੇ ਗੱਲ ਕਰੀਏ ਤੇ ਬਚਾਉਣ ਪਹਿਲੇ ਤੁਸੀਂ ਨਹੀਂ, ਤੁਸੀਂ ਹਾਰਟ ਅਟੈਕ ਨੂੰ ਛੱਡ ਕੇ ਨਾ ਤੁਸੀਂ ਹਾਰਟ ਡਿਜ਼ੀਜ਼ ਦੇ ਸਿੰਪਟਮਸ ਪੁੱਛੋ।
Symptom, symptom।
ਇਹਦਾ ਇਹ ਫਾਇਦਾ ਹੋਏਗਾ ਕਿ ਅਸੀਂ ਹਾਰਟ ਅਟੈਕ ਨਹੀਂ, ਹਾਰਟ ਡਿਜ਼ੀਜ਼ ਇੱਥੇ ਕਰਦੇ ਹਾਂ ਨਾ।
ਜੀ ਜੀ
ਹਾਂਜੀ, ਜਿਸ ਤਰ੍ਹਾਂ ਤੁਸੀਂ ਹਾਰਟ ਅਟੈਕ ਦੀ ਗੱਲ ਕੀਤੀ ਤੇ ਹਾਰਟ ਅਟੈਕ ਵਿੱਚ ਜਿਸ ਤਰ੍ਹਾਂ ਛਾਤੀ ਵਿੱਚ ਦਰਦ ਹੋਣਾ, ਤਰੇਲੀਆਂ ਆਣਾ, ਦਰਦ ਜਿਹੜੀ ਹੈ ਉਹ ਤੁਹਾਡੇ ਮੋਢਿਆਂ ਨੂੰ ਜਾ ਰਹੀ ਹੈ, ਤੇ ਇਹ ਸਿੰਪਟਮਸ ਜਿਹੜੇ ਆ ਉਹ ਹਾਰਟ ਅਟੈਕ ਦੇ ਮਿਲ ਸਕਦੇ ਨੇ। ਤੇ ਜਿਸ ਤਰ੍ਹਾਂ ਤੁਸੀਂ ਹਾਰਟ ਡਿਜ਼ੀਜ਼ ਦੀ ਗੱਲ ਕਰ ਰਹੇ ਹੋ ਤੇ ਹਾਰਟ ਡਿਜ਼ੀਜ਼ 'ਚ ਜਿਸ ਤਰ੍ਹਾਂ ਛਾਤੀ ਵਿੱਚ ਦਰਦ ਹੋਣਾ, ਜੇ ਤੁਹਾਨੂੰ ਲੱਗ ਰਿਹਾ ਹੈ ਤੁਹਾਨੂੰ ਛਾਤੀ ਵਿੱਚ ਦਰਦ ਹੋ ਰਹੀ ਹੈ ਜਾਂ ਫਿਰ ਸਾਹ ਤੁਹਾਡਾ ਫੁੱਲ ਰਿਹਾ ਹੈ ਜਾਂ ਪੈਰਾਂ ਵਿੱਚ ਲੰਬੇ ਟਾਈਮ ਤੋਂ ਤੁਹਾਨੂੰ ਲੱਗ ਰਿਹਾ ਕਿ ਸੋਜ ਹੋ ਰਹੀ ਹੈ, ਤੁਹਾਨੂੰ ਇੱਕ ਆਪਣਾ ਹਾਰਟ ਦਾ ਜਿਹੜਾ ਚੈੱਕਅਪ ਕਰਵਾ ਲੈਣਾ ਚਾਹੀਦਾ।
ਕਰਵਾ ਲੈਣਾ ਚਾਹੀਦਾ।
ਹਾਂ, ਸਟ੍ਰੈਸ ਟੈਸਟ, ਹਾਂਜੀ ਬਿਲਕੁਲ, ਸਟ੍ਰੈਸ ਟੈਸਟ ਤੁਸੀਂ ਕਰਵਾਓ। ਸਟ੍ਰੈਸ ਟੈਸਟ ਨਾਲ ਜਿਹੜੀ ਹੈ ਉਹ ਕਾਫੀ ਨਹੀਂ, ਸਾਡੇ ਕੋਲ ਇੱਥੇ ਜਿਹੜਾ ਰੀਜ਼ਨੇਬਲ ਪ੍ਰਾਈਸ 'ਚ ਤੁਹਾਨੂੰ ਮਿਲ ਜਾਏਗਾ। 1000 ਤੋਂ ਘੱਟ ਪ੍ਰਾਈਸ 'ਚ ਤੁਹਾਨੂੰ ਇੱਥੇ ਹਾਂਜੀ, ਇੱਥੇ ਆਫਰ ਚੱਲ ਰਿਹਾ ਸਾਡੇ ਕਲੀਨਿਕ ਤੇ ਤੇ ਸਟ੍ਰੈਸ ਟੈਸਟ ਆਫਰ ਚੱਲ ਰਿਹਾ ਤੇ ਬਹੁਤ ਰੀਜ਼ਨੇਬਲ ਪ੍ਰਾਈਸ 'ਚ, 600 700 ਦੇ ਪ੍ਰਾਈਸ 'ਚ ਤੁਹਾਨੂੰ ਜਿਹੜਾ ਇੱਥੇ ਸਟ੍ਰੈਸ ਟੈਸਟ, ਹਾਂਜੀ ਬਿਲਕੁਲ।